ਦੁਨੀਆ ਵਿੱਚ ਪਰਮਾਤਮਾ ਦੇ ਸਭ ਤੋਂ ਵੱਧ ਗੁਣ ਤੇ ਸਭ ਤੋਂ ਵੱਧ ਨਾਮ ਇੱਕੋ ਹੀ ਕਲਮ ਨੇ ਪ੍ਰਗਟ ਕੀਤੇ ਨੇ। ਉਸ ਕਲਮ ਦੇ ਧਨੀ ਦਾ ਨਾਮ ਹੈ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ। ਨਾ ਕੋਈ ਗੁਰੂ ਪੀਰ ਉਹਦੇ ਤੁਲ ਕਲਮ ਚਲਾ ਹੀ ਸਕਿਆ ਹੈ, ਨਾ ਚਲਾ ਸਕੇਗਾ। ਜਾਪ ਸਾਹਿਬ ਨੂੰ ਧਿਆਨ ਨਾਲ ਪੜ੍ਹਿਓ, ਕਲਮ ਦਾ ਕਰਿਸ਼ਮਾ ਹੈ। ਸਮਝ ਉਹ ਸਕੇਗਾ ਜਿਹਨੂੰ ਭਾਸ਼ਾਵਾਂ ਦਾ ਗਿਆਨ ਹੈ। ਪੰਜਾਬੀ ਗੁਰਮੁਖੀ ਦੇ ਨਾਲ ਅਰਬੀ, ਫਾਰਸੀ, ਸੰਸਕ੍ਰਿਤ ਆਉਂਦੀ ਹੈ। ਜਿਹੜੇ 5-7 ਜਮਾਤਾਂ ਪੜ੍ਹ ਕੇ ਲਕਬ ਪ੍ਰੋਫੈਸਰ ਦਾ ਲਾ ਲੈਂਦੇ ਨੇ, ਉਹਨਾਂ ਦੇ ਵੱਸ ਦੀ ਕਹਾਣੀ ਨਹੀਂ ਹੈ। ਪੰਜਾਬੀ ਤੋਂ ਲਹਿਦਾ ਉਹਨਾਂ ਨੂੰ ਕੋਈ ਲੈਂਗੁਏਜ ਨਹੀਂ ਆਉਂਦੀ, ਉਹ ਦਸਮ ਦੇ ਅਰਥ ਨਹੀਂ ਕਰ ਸਕਦੇ। ਇਸੇ ਕਰਕੇ ਉਹ ਵਿਚਾਰ ਕਰਨ ਜੋਗੇ ਵੀ ਨਹੀਂ, ਦੌੜ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਅਗੰਮੀ ਬੋਲ ਨੇ।